ਆਪਾਂ ਇੱਕ ਤੁਹਾਨੂੰ ਅੱਜ ਨਾ ਜਾਣਕਾਰੀ ਦੇਣੀ ਆ ਪਸ਼ੂਆਂ ਦੇ ਸਬੰਧ ਦੇ ਵਿੱਚ ਵੀ ਵਪਾਰੀਆਂ ਨੂੰ ਕਿੱਦਾਂ ਘਾਟੇ ਪੈਂਦੇ ਤੇ ਕਿੱਡੇ ਕਿੱਡੇ ਵੱਡੇ ਘਾਟੇ ਪੈ ਜਾਂਦੇ ਆ। ਤੁਹਾਨੂੰ ਇੱਕ ਝੋਟੀ ਵਿਖਾਉਣੀ ਆ, ਉਧਰੋਂ ਝੋਟੀ ਮੰਗਾਈ ਆਪਾਂ ਇੱਕ ਲੱਖ ਅਠਾਈ ਹਜ਼ਾਰ ਦੀ ਝੋਟੀ ਉੱਥੋਂ ਲਈ, ਪੰਜ ਛੇ ਹਜ਼ਾਰ ਇੱਤੇ ਖਰਚਾ ਪਿਆ। ਮੰਨ ਕੇ ਚੱਲੋ ਇੱਕ ਲੱਖ ਪੈਂਤੀ ਹਜ਼ਾਰ ਦੇ ਵਿੱਚ ਆਪਾਂ ਨੂੰ ਇਹ ਝੋਟੀ ਪੈ ਗਈ। ਤੇ ਦੋ ਸਵੇਰੇ ਜਦੋਂ ਚੋਈ, ਇਹਦੇ ਥੱਲੇ ਅੱਧਾ ਲੀਟਰ ਦੁੱਧ ਵੀ ਨਹੀਂ, ਉੱਥੇ ਚੋ ਕੇ ਲਿਆਂਦੀ। ਆਹ ਵੇਖੋ ਝੋਟੀ ਵਿਖਾ ਵੀ, ਇਹਦੀ ਕਿਸਮਤ ਮਾੜੀ ਕੋਈ ਸਾਡੀ ਮਾੜੀ ਵੀ ਇਹਦੇ ਜਦੋਂ ਮੈਂ ਆ ਕੇ ਲਾਸਟ ਡਿਗਰੀ ਦਾ ਟ੍ਰੀਟਮੈਂਟ ਉਹ ਅਸੀਂ ਫਸਟ ਟਾਈਮ ਤੇ ਕਰਨਾ ਸ਼ੁਰੂ ਕਰਤਾ, ਵੀ ਮਤਲਬ ਇਹਨੂੰ ਨਾੜ 'ਚ ਟੀਕੇ ਐਮ ਸਫਟ ਵਗੈਰਾ ਅਸੀਂ ਉਹਨਾਂ ਦਿਨਾਂ ਦੇ ਵਿੱਚ ਇਸ ਮਹੀਂ ਦੇ ਚਾਰੇ ਥਣ ਖਰਾਬ ਹੋ ਗਏ। ਖਰਾਬ ਮਤਲਬ ਵੀ ਇਹਨਾਂ 'ਚ ਆਉਂਦਾ ਹੀ ਕੱਖ ਨਹੀਂ। ਆਹ ਵੇਖੋ, ਜੇ ਆਉਂਦਾ ਤੇ ਲਹੂ ਆਉਂਦਾ, ਥਣ ਸਾਰੇ ਐ ਪੱਟਣੇ ਆਏ ਆ ਬਿੱਲ। ਜੋ ਕੁਝ ਵੀ ਹੋਇਆ, ਦੇਸੀ ਇਲਾਜ ਬੜੇ ਕੀਤੇ, ਅੰਗਰੇਜ਼ੀ ਵੀ ਕੀਤੇ। ਦੋ ਦਿਨ ਤੇ ਮੈਂ ਦਸ ਹਜ਼ਾਰ ਰੁਪਏ ਦੀ ਦਵਾਈ ਵਰਤੀ, ਇਹਨੂੰ ਕੋਈ ਫਰਕ ਨਹੀਂ ਪਿਆ। ਇਹਦੇ ਵਿੱਚ ਮੰਨ ਕੇ ਚੱਲੋ ਇੱਕ ਲੱਖ ਪੰਦਰਾਂ ਵੀਹ ਹਜ਼ਾਰ ਦਾ ਘਾਟਾ ਦੋ ਦਿਨਾਂ 'ਚ ਹੀ ਮੱਝ ਪਾ ਗਈ। ਹਾਂਜੀ, ਸਤਿ ਸ਼੍ਰੀ ਅਕਾਲ ਭਾਊ ਜੀ ਸਾਰਿਆਂ ਨੂੰ ਜੀ। SANDHU DAIRY FARM ਤੇ ਮੈਂ ਮੁੱਖਵਿੰਦਰ ਸਿੰਘ ਸੰਧੂ, ਪਿੰਡ JETUWAL, ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਹਾਡੇ ਘਰ ਪਰਿਵਾਰ, ਤੁਹਾਡਾ ਮਾਲ ਡੰਗਰ ਸਾਰਿਆਂ ਦਾ ਚੜ੍ਹਦੀ ਕਲਾ 'ਚ ਰਹੇ। ਵੀਰ ਜੀ, ਆਪਾਂ ਇੱਕ ਤੁਹਾਨੂੰ ਅੱਜ ਨਾ ਜਾਣਕਾਰੀ ਦੇਣੀ ਆ ਪਸ਼ੂਆਂ ਦੇ ਸਬੰਧ ਦੇ ਵਿੱਚ ਵੀ ਵਪਾਰੀਆਂ ਨੂੰ ਕਿੱਦਾਂ ਘਾਟੇ ਪੈਂਦੇ ਤੇ ਕਿੱਡੇ ਕਿੱਡੇ ਵੱਡੇ ਘਾਟੇ ਪੈ ਜਾਂਦੇ ਆ। ਘਾਟਾ ਪੈਣਾ ਕਿਸੇ ਦੇ ਵੱਸ ਨਹੀਂ ਆ, ਨਾ ਕੋਈ ਵਪਾਰੀ ਜਾਣਬੁੱਝ ਕੇ ਕਿਸੇ ਨੂੰ ਮਾੜਾ ਪਸ਼ੂ ਦਿੰਦਾ ਹੀ ਆ। ਗਾੜੀ ਆਪਣੇ ਮੁਕੱਦਰ ਲੜਦੇ ਆ, ਆਪਣਾ ਲੱਕ ਬੰਦੇ ਦਾ ਜਿਹੜਾ ਉਹ ਕੰਮ ਕਰਦਾ, ਉਹਦੀ ਕਿਸਮਤ ਕੰਮ ਕਰਦੀ ਆ। ਅੱਜ ਤੁਹਾਨੂੰ ਇੱਕ ਝੋਟੀ ਵਿਖਾਉਣੀ ਆ, ਉਧਰੋਂ ਝੋਟੀ ਮੰਗਾਈ ਆਪਾਂ ਇੱਕ ਲੱਖ ਅਠਾਈ ਹਜ਼ਾਰ ਦੀ ਝੋਟੀ ਉੱਥੋਂ ਲਈ, ਪੰਜ ਛੇ ਹਜ਼ਾਰ ਇੱਤੇ ਖਰਚਾ ਪਿਆ। ਮੰਨ ਕੇ ਚੱਲੋ ਇੱਕ ਲੱਖ ਪੈਂਤੀ ਹਜ਼ਾਰ ਦੇ ਵਿੱਚ ਆਪਾਂ ਨੂੰ ਇਹ ਝੋਟੀ ਪੈ ਗਈ। ਤੇ ਦੁੱਧ ਇਹਦੇ ਥੱਲੇ ਹੈਗਾ ਸੀਗਾ ਪੰਦਰਾਂ ਲੀਟਰ, ਉੱਥੇ ਚੋ ਕੇ ਲਈ ਆਪਾਂ। ਰਾਤ ਨੂੰ ਝੋਟੀ ਆਈ ਆ ਬਾਰਾਂ ਵਜੇ ਨਾਲ ਆਪਾਂ ਤਾਰੀਆਂ, ਸਵੇਰੇ ਜਦੋਂ ਚੋਈ ਇਹਦੇ ਥੱਲੇ ਅੱਧਾ ਲੀਟਰ ਦੁੱਧ ਵੀ ਨਹੀਂ, ਉੱਥੇ ਚੋ ਕੇ ਲਿਆਂਦੀ। ਆਹ ਵੇਖੋ ਝੋਟੀ ਵਿਖਾ ਵੀ, ਆਹ ਝੋਟੀ ਆ ਤੇ ਕਿੱਡੀ ਸੋਹਣੀ ਝੋਟੀ, ਦੂਜਾ ਸੂਆ, ਉਧਰ ਦੀ ਝੋਟੀ ਹੈ। ਹੁਣ ਤੁਸੀਂ ਪੁੱਛੋਗੇ ਵੀ ਇਹਨੂੰ ਹੋਇਆ ਕੀ, ਕੀ ਚੱਕਰ ਕੀ ਚੱਲਿਆ? ਇਹ ਭਾਊ ਜੀ ਚੱਕਰ ਦੀ ਮੈਨੂੰ ਵੀ ਕੋਈ ਸਮਝ ਨਹੀਂ ਲੱਗੀ। ਚਲੋ ਪਸ਼ੂ ਲਿਆਈਦੇ ਅੱਗੇ ਵੀ, ਇੱਥੇ ਵੀ ਵੇਚੀਦੇ ਆ, ਇੱਥੋਂ ਵੀ ਲੋਕਲ ਵੀ ਲਈਦੇ ਆ, ਕੰਮ ਕਰੀਦਾ, ਪਰ ਇਹ ਜਿੱਦਾਂ ਇਹਦੀ ਕਿਸਮਤ ਮਾੜੀ ਕੋਈ ਸਾਡੀ ਮਾੜੀ ਵੀ ਇਹਦੇ ਜਦੋਂ ਮੈਂ ਆ ਕੇ ਸ਼ਾਮਾਂ ਨੂੰ ਬਾਰਾਂ, ਰਾਤ ਲਾਈਆਂ ਬਾਰਾਂ ਸਾਢੇ ਬਾਰਾਂ ਤੇ ਸਵੇਰੇ ਮੈਂ ਮੱਝ ਚੋਣ ਲੱਗਾ ਤੇ ਇੱਕ ਥਣ 'ਚ ਮਸਟੈਟਸ ਹੋ ਗਈ, ਮਾਮੂਲੀ ਜਿਹੇ ਛਿਛੜੇ ਆਏ, ਪਰ ਦੂਜੇ ਕਿਸੇ ਥਣ 'ਚ ਦੁੱਧ ਹੀ ਨਹੀਂ ਇਹਨੇ ਕੱਢਿਆ, ਅੱਧਾ ਲੀਟਰ ਸਾਰਾ ਹੀ ਦੁੱਧ ਦਿੱਤਾ ਮੈਨੇ। ਉਸੇ ਵੇਲੇ ਦਾ ਜਿਹੜਾ ਲਾਸਟ ਡਿਗਰੀ ਦਾ ਟ੍ਰੀਟਮੈਂਟ ਹੈ ਉਹ ਅਸੀਂ ਫਸਟ ਟਾਈਮ ਤੇ ਕਰਨਾ ਸ਼ੁਰੂ ਕਰਤਾ, ਵੀ ਮਤਲਬ ਇਹਨੂੰ ਨਾੜ 'ਚ ਟੀਕੇ ਐਮ ਸਫਟ ਵਗੈਰਾ ਅਸੀਂ ਉਦੋਂ ਹੀ ਲਾਤੇ। ਉਸ ਤੋਂ ਬਾਅਦ ਸ਼ਾਮਾਂ ਨੂੰ ਦਿਨੇ ਹੋਰ ਟੀਕੇ ਟਾਕੇ ਲਾਏ, ਸ਼ਾਮਾਂ ਨੂੰ ਇਹ ਮੱਝ ਦੇ ਤਿੰਨ ਥਣ ਖਰਾਬ ਹੋ ਗਏ। ਟ੍ਰੀਟਮੈਂਟ ਚੱਲਦਿਆਂ ਚੱਲਦਿਆਂ ਦੋਵਾਂ ਦਿਨਾਂ ਦੇ ਵਿੱਚ ਇਸ ਮਹੀਂ ਦੇ ਚਾਰੇ ਥਣ ਖਰਾਬ ਹੋ ਗਏ। ਖਰਾਬ ਮਤਲਬ ਵੀ ਇਹਨਾਂ 'ਚ ਆਉਂਦਾ ਹੀ ਕੱਖ ਨਹੀਂ। ਆਹ ਵੇਖੋ, ਜੇ ਆਉਂਦਾ ਤੇ ਲਹੂ ਆਉਂਦਾ, ਥਣ ਸਾਰੇ ਐ ਪੱਟਣੇ ਆਏ ਆ ਬਿਲਕੁਲ। ਇਹਨੂੰ ਮਸਟੈਟਸ ਹੋ ਗਈ ਜਾਂ ਕਹਿ ਲਓ ਜ਼ਹਿਰਬਾਦ ਹੋ ਗਿਆ, ਜੋ ਕੁਝ ਵੀ ਹੋਇਆ। ਦੇਸੀ ਇਲਾਜ ਬੜੇ ਕੀਤੇ, ਅੰਗਰੇਜ਼ੀ ਵੀ ਕੀਤੇ। ਦੋ ਦਿਨ ਤੇ ਮੈਂ ਦਸ ਹਜ਼ਾਰ ਰੁਪਏ ਦੀ ਦਵਾਈ ਵਰਤੀ, ਇਹਨੂੰ ਕੋਈ ਫਰਕ ਨਹੀਂ ਪਿਆ। ਹਾਰ ਕੇ ਮਹਾਰਾਜ ਗਾੜੀ ਅਰਦਾਸ ਕੀਤੀ ਵੀ ਹੁਣ ਇਹਦਾ ਇਲਾਜ ਨਹੀਂ ਕੋਈ ਵੀ ਕਰਨਾ, ਜੇ ਤੇ ਇਹਦੀ ਕਿਸਮਤ ਹੋਊਗੀ ਤੇ ਬਚ ਜੂਗੀ, ਨਹੀਂ ਤੇ ਨਾ ਬਚੇ, ਕੋਈ ਗੱਲ ਨਹੀਂ। ਹੁਣ ਵੇਖੋ ਵੀਰ ਜੀ, ਵਪਾਰੀ ਦਾ ਆਪਣੇ ਕੋਲ ਨੰਬਰ ਵੀ ਹੈਗਾ, ਆਪਣਾ ਸੱਜਣ ਮਿੱਤਰ ਵੀ ਆ, ਗੱਲਬਾਤ ਉੱਦਾਂ ਉਹਦੇ ਨਾਲ ਕਰਾਂਗੇ, ਪਰ ਆਪਾਂ ਨੂੰ ਫੋਨ ਇੱਕ ਫੋਨ ਨਹੀਂ ਕੀਤਾ ਉਹਨੂੰ ਵੀ ਤੇਰੀ ਮੱਝ ਇੱਦਾਂ ਹੋ ਗਈ। ਇਹ 'ਚ ਉਹਦਾ ਕਸੂਰ ਹੀ ਕੋਈ ਨਹੀਂ, ਫੋਨ ਕਰੀਏ ਕੀ? ਕੋਈ ਵਪਾਰੀ ਨਹੀਂ ਚਾਹੁੰਦਾ ਵੀ ਮੈਂ ਮਾੜਾ ਡੰਗਰ ਕਿਸੇ ਨੂੰ ਦੇਵਾਂ ਤੇ ਮੇਰੀ ਦੁਕਾਨਦਾਰੀ ਖਰਾਬ ਹੋਵੇ। ਇਹ ਆਪਣੇ ਆਪਣੇ ਮੁਕੱਦਰ, ਆਪਣੇ ਆਪਣੀ ਕਿਸਮਤ ਆ। ਤੁਹਾਨੂੰ ਲੋਕ ਸਾਰੇ ਵਪਾਰੀ ਚੰਗੇ ਆ, ਆਪਣੀ ਵੱਲੋਂ ਹਰ ਕੋਈ ਬੰਦਾ ਸਾਫ਼ ਸੁਥਰਾ ਪਸ਼ੂ ਦਿੰਦਾ ਗਾੜੀ। ਚਲੋ ਜੇ ਕੋਈ ਹੋ ਸਕਦਾ ਕੋਈ ਤੁਹਾਨੂੰ ਜਾਣ ਬੁੱਝ ਕੇ ਮਾੜਾ ਵੀ ਦਿੰਦਾ ਹੋਵੇ, ਪਰ ਆਪਾਂ ਨੇ ਕਦੀ ਇਹ ਕੰਮ ਰਹਿ ਰਸ ਦਾ ਵੇਲਾ ਚੱਲਣ ਡਿਆ, ਕਦੀ ਨਹੀਂ ਜਾਣ ਬੁੱਝ ਕੇ ਕਿਸੇ ਨੂੰ ਮਾੜਾ ਪਸ਼ੂ ਦਿੱਤਾ। ਜੇ ਕਿਸੇ ਦੇ ਘਰ ਜਾ ਕੇ ਕੋਈ ਮਾੜਾ ਨਿਕਲ ਆਉਂਦਾ, ਉਹ ਕਿਸਮਤ ਉਹਦੀ। ਹੁਣ ਜੇ ਕਿਸੇ ਨੂੰ ਕਹਿ ਦਈਏ ਨਾ ਮੱਝ ਵੇਚਣ ਲੱਗਿਆ ਵੀ ਆਹ ਮੱਝ ਦੁੱਧ ਦਿੰਦੀ ਇੰਨਾ, ਜੇ ਕੱਲ੍ਹ ਨੂੰ ਵੱਡੀ ਮੱਝ ਆ ਵੀ ਜੇ ਮੰਨ ਲਓ ਦੋ ਨੰਬਰ 'ਚ ਵੇਚਣੀ ਹੋਵੇ ਤੇ ਸੱਠ ਹਜ਼ਾਰ ਦੀ ਪੈਂਹਠ ਦੀ ਵਿਕਦੀ ਆ, ਤੇ ਬੜੇ ਲੋਕ ਕਮੈਂਟ ਕਰਦੇ ਆ ਵੀ ਤੁਸੀਂ ਦੋ ਨੰਬਰ 'ਚ ਕਿਉਂ ਵੇਚਦੇ। ਹੁਣ ਦੱਸੋ ਵੀ ਇਹਨੂੰ ਕਰੀਏ ਕੀ, ਇਹਨੂੰ ਰੱਖ ਕੇ ਕੀ ਕਰਾਂਗੇ? ਹਾਰ ਹੰਬ ਕੇ ਇਹ ਪੰਜੀ ਤੀਹ ਹਜ਼ਾਰ ਦੀ ਵਿਕਣੀ ਆ ਦੋ ਨੰਬਰ ਦੇ ਵਿੱਚ, ਇਹਨੂੰ ਵੇਚਣਾ ਪੈਣਾ। ਇਹਦੀ ਕਿਸਮਤ ਮਾੜੀ, ਸਾਡੀ ਇਹਦੇ ਨਾਲੋਂ ਮਾੜੀ। ਵੇਖੋ ਇਹਦਾ ਕੀ ਹਾਲ ਬਣ ਗਿਆ ਮੱਝ ਦਾ। ਇਹਦੀ ਮੈਂ ਵਿੱਚ ਐਡ ਕਰੂੰਗਾ ਵੀਡੀਓ ਜਿਹੜੀ ਜਦੋਂ ਸੱਜਰ ਦੀ ਵੀਡੀਓ ਤੁਹਾਨੂੰ ਉੱਥੋਂ ਦੀ ਵਿਖਾਊਂਗਾ। ਵੇਖੋ ਵੇਖੋ ਝੋਟੀ ਕਿੱਡੀ ਚੰਗੀ ਆ, ਪਰ ਇਹ ਦੋ ਦਿਨਾਂ ਦੇ ਵਿੱਚ ਮੰਨ ਕੇ ਚਲੋ ਇੱਕ ਲੱਖ ਪੰਦਰਾਂ ਵੀਹ ਹਜ਼ਾਰ ਦਾ ਘਾਟਾ ਦੋ ਦਿਨਾਂ 'ਚ ਹੀ ਮੱਝ ਪਾ ਗਈ। ਤੇ ਇਸ ਕਰਕੇ ਭਰਾਓ, ਚਲੋ ਆਪਾਂ ਕੋਈ ਜਾਣ ਬੁੱਝ ਕੇ ਕੋਈ ਵਪਾਰੀ ਕਿਸੇ ਨੂੰ ਮਾੜਾ ਪਸ਼ੂ ਨਹੀਂ ਦਿੰਦਾ, ਪਰ ਐਦਾਂ ਜਦੋਂ ਕਿਸਮਤ ਮਾੜੀ ਹੁੰਦੀ ਨਾ ਵੀ ਕਦੀ ਇੱਕ ਥਣ ਖਰਾਬ ਹੋਇਆ ਵੇਖਿਆ, ਦੋ ਦੋ ਦਿਨਾਂ 'ਚ ਚਾਰੇ ਥਣ ਮੱਝ ਦੇ ਖਰਾਬ ਹੋ ਗਏ ਝੋਟੀ ਦੇ। ਇੰਨੀਆਂ ਆਪਾਂ ਬੇਨਤੀਆਂ ਕਰਨੀਆਂ। ਇਹ ਆਪਾਂ ਚੈਨਲ ਆਪਣਾ ਬਣਾਇਆ, ਇਹ ਤੇ ਤੁਹਾਨੂੰ ਕੋਈ ਜਾਣਕਾਰੀ ਛੋਟੀ ਮੋਟੀ ਜਾਂ ਕੋਈ ਸ਼ਾਰਟ ਵਗੈਰਾ ਪਾਇਆ ਕਰਾਂਗੇ। ਉੱਦਾਂ ਆਪਣੀ ਜਿਹੜੀ ਵੀਡੀਓ ਮੱਝਾਂ ਦੀ ਆ, ਉਹ ਆਪਣਾ ਭਰਾ ਵਾ ਸੰਦੀਪ ਡੇਅਰੀ ਫਾਰਮ ਤੇ, ਉੱਤੇ ਪਿਆ ਕਰਨਗੀਆਂ। ਕੋਈ ਇੱਕ ਅੱਧੀ ਛੋਟੀ ਮੋਟੀ ਤੁਹਾਨੂੰ ਕੋਈ ਜਾਣਕਾਰੀ ਜਾਂ ਕੋਈ ਸ਼ਾਰਟ ਸ਼ੂਟ ਜਿਹੜਾ ਇੱਥੇ ਪਾਇਆ ਕਰਾਂਗੇ। ਸੋਹਣੇ ਸੋਹਣੇ ਕਮੈਂਟ ਕਰਿਓ, ਹੋ ਸਕਦਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।